ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਰਵਿੰਦਰ ਸਿੰਘ ਪੰਜੇਟਾ। ਅੱਜ ਮੈਂ ਹਲਕਾ ਸਨੌਰ ਦੇ ਅਧੀਨ ਆਉਂਦਾ ਪਿੰਡ ਬੋਸਰ ਪਹੁੰਚਿਆ ਹੋਇਆ ਹਾਂ। ਤੁਸੀਂ ਦੋ ਸਕਰੀਨ ਤੇ ਤਸਵੀਰਾਂ ਦੇਖ ਰਹੇ ਨੇ। ਇੱਕ ਪਰਮਜੀਤ ਕੌਰ ਬੱਚਿਆਂ ਸਮੇਤ ਆਪਣੇ ਆਸ਼ਿਕ ਨਾਲ ਫਰਾਰ ਹੋਈ ਆ, ਸਾਹਮਣੇ ਤਸਵੀਰ ਆ, ਤੇ ਹਰਜਿੰਦਰ ਸਿੰਘ ਜੋ ਆਪਣੇ ਹੀ ਦੋਸਤ ਦੀ ਪਤਨੀ ਨੂੰ ਲੈ ਕੇ ਫਰਾਰ ਹੋਇਆ। ਇਹ ਦੋਸਤ ਸਕਰੀਨ ਤੇ ਜੋ ਫੋਟੋ ਦੇਖ ਰਹੇ ਨੇ, ਇਹ ਸ਼ਖਸ ਨੇ ਜਿਸ ਨੇ ਆਪਣੇ ਦੋਸਤ ਨੂੰ ਮਨਜੀਤ ਸਿੰਘ ਨੂੰ ਧੋਖਾ ਦਿੱਤਾ, ਦੋਸਤੀ ਨਾਂ ਤੇ ਕਲੰਕ ਲਾਇਆ। ਪਹਿਲਾਂ ਦੋਸਤੀ ਦਾ ਹੱਥ ਬੜਾਇਆ, ਫਿਰ ਉਸ ਦੀ ਘਰ ਵਾਲੀ ਨੂੰ ਪ੍ਰੇਮ ਫਸਾ ਕੇ ਬੱਚਾ ਸਮੇਤ ਲੈ ਕੇ ਫਰਾਰ ਹੋ ਗਿਆ। ਇਹ ਸਾਹਮਣੇ ਮਨਜੀਤ ਸਿੰਘ ਆ, ਤੁਸੀਂ ਜੋ ਸਰਦਾਰ ਦੇਖ ਰਹੇ ਹੋ, ਇਹਦੀ ਧਰਮ ਪਤਨੀ ਆ ਪਰਮਜੀਤ ਕੌਰ, ਜੋ ਬੱਚਾ ਸਮੇਤ ਆਪਣੇ ਆਸ਼ਿਕ ਨਾਲ ਫਰਾਰ ਹੋਈ ਆ, ਤੇ ਸਾਹਮਣੇ ਮਾਤਾ ਜੀ ਨੇ। ਬੜੀ ਦੁੱਖ ਦੀ ਘਟਨਾ ਅੱਜ ਇਸ ਪਰਿਵਾਰ ਨੂੰ ਪੁੱਛ ਕੇ ਦੇਖੋ, ਜੋ ਆਪਣੇ ਬੱਚੇ ਤੇ ਘਰ ਵਾਲੀ ਨਾ ਹੋਣ ਦੇ ਬਾਵਜੂਦ ਬਹੁਤ ਦੁਖੀ ਨੇ। ਘਰ ਦੇ ਵਿੱਚ ਜੋ ਵੀ ਕੁਝ ਪੈਸਾ ਸੀ, ਕੁਝ ਗਹਿਣੇ ਸੀ, ਹਰਜਿੰਦਰ ਸਿੰਘ ਜੋ ਆਪਣੇ ਅ, ਪ੍ਰੇਮਿਕਾ ਪਰਮਜੀਤ ਕੌਰ ਮਿਲ ਕੇ ਇੱਥੋਂ ਰਫੂ ਚੱਕਰ ਹੋ ਗਿਆ, ਗਹਿਣੇ ਪੈਸੇ ਲੈ ਕੇ ਫਰਾਰ ਹੋ ਗਿਆ। ਇਸ ਵਿਅਕਤੀ ਦੀ ਤਸਵੀਰ ਸਾਹਮਣੇ ਸਕਰੀਨ ਤੇ ਆ। ਕਿਤੇ ਵੀ ਤੁਹਾਨੂੰ ਮਿਲਦਾ ਹੋਵੇ ਜਾਂ ਨਜ਼ਰ ਆਉਂਦਾ ਹੋਵੇ, ਇਹਦੇ ਨਾਲ ਦੋ ਬੱਚੇ ਨੇ, ਇਹ ਆਪਣੇ ਬੱਚੇ ਵੀ ਲੈ ਗਿਆ ਤੇ ਇਸ ਵਿਅਕਤੀ ਦੇ ਬੱਚੇ ਵੀ ਨਾਲ ਲੈ ਗਿਆ। ਕਿਤੇ ਵੀ ਤੁਹਾਨੂੰ ਮਿਲਦਾ ਹੋਵੇ ਤਾਂ ਕੰਟੈਕਟ ਨੰਬਰ ਲਿਖਿਆ ਹੋਇਆ ਸਾਹਮਣੇ, ਤੁਸੀਂ ਦੱਸ ਸਕਦੇ ਹੋ ਅ, ਮਨਜੀਤ ਸਿੰਘ ਨੂੰ। ਤੇ ਇਹਨਾਂ ਦੀ ਸ਼ਿਕਾਇਤ ਵੀ ਦਰਜ ਕੀਤੀ ਹੋਈ ਆ ਪੁਲਿਸ ਚੌਂਕੀ ਅ, ਪ- ਪੁਲਿਸ ਥਾਣਾ ਸਨੌਰ। ਅ, ਕੋਈ ਵੀ ਵੀਰ ਇਹਦੇ ਬਾਰੇ ਜਾਣਕਾਰੀ ਦੇਊਗਾ, ਉਹਨੂੰ ਦਸ ਹਜ਼ਾਰ ਹਜ਼ਾਰ ਰੁਪਏ ਇਨਾਮ ਦਿੱਤਾ ਜਾਵੇਗਾ। ਬੇਨਤੀ ਹੈ ਕਿ ਇਹਨਾਂ ਦੀ ਮਦਦ ਕੀਤੀ ਜਾਵੇ ਤਾਂ ਕਿ ਇਹ ਆਪਣਾ ਪਰਿਵਾਰ ਦੁਬਾਰੇ ਵਸਾ ਸਕੇ। ਜੇ ਨਹੀਂ ਵਸਣਾ, ਉਹ ਆ ਕੇ ਆਹਮਣੇ ਸਾਹਮਣੇ ਬੈਠ ਕੇ ਲਿਖਤੀਨਾਮਾ ਕਰਕੇ ਜਾ ਸਕਦੀ ਆ। ਇਹ ਪਰਿਵਾਰ ਦੇ ਮੈਂਬਰ ਦਾ ਕਹਿਣਾ ਕਿ ਅਸੀਂ ਬੱਚੇ ਵੀ ਨਹੀਂ ਲੈਣੇ ਹੈਗੇ, ਸਿਰਫ ਜੋ ਸਾਡਾ ਸੋਨਾ ਪੈਸਾ ਲੈ ਕੇ ਫਰਾਰ ਹੋਈ ਆ, ਉਹ ਸਾਨੂੰ ਵਾਪਸ ਕਰ ਦੇਵੇ। ਠੀਕ ਆ। ਤੇ ਬਾਕੀ ਦੋਸਤੋ, ਐਸੇ ਦੋਸਤਾਂ ਤੋਂ ਦੂਰ ਰਹਿਣ ਜੋ ਕਿਸੇ ਦੇ ਘਰ ਆ ਕੇ ਕਿਸੇ ਦਾ ਘਰ ਉਜਾੜਦੇ ਨੇ। ਕੁਲਦੀਪ ਮਾਣਕ ਦਾ ਕਹਿਣਾ ਵੀ ਗੋਲੀ ਮਾਰੋ ਐਸੇ ਯਾਰ ਨੂੰ ਜੋ ਯਾਰੀ ਪਿੱਛੇ ਗੱਦਾਰੀ ਕਰਦਾ ਹੋਵੇ। ਇਹ ਸਾਹਮਣੇ ਜੋ ਸ਼ਖਸ ਦੇਖ ਰਹੇ ਹੋ ਤਸਵੀਰਾਂ, ਅ, ਗੱਲ ਕਰਾਂਗੇ ਹੁਣ ਵੀਰ ਨਾਲ।
ਮੀਤ ਸਿੰਘ ਹੈ, ਪਿੰਡ ਬੋਸਰ ਕਲਾਂ ਜੀ।
ਹਾਂਜੀ ਬਾਈ ਜੀ।
ਕੀ ਕੰਮ ਕਰਦੇ ਹੋ?
ਮੈਂ ਜ਼ਿਮੀਂਦਾਰਾਂ ਦਾ ਕੰਮ ਕਰਦਾ ਜੀ।
ਠੀਕ ਹੈ। ਤੇ ਘਰ ਦਾ ਨਾਮ ਕੀ ਹੈ?
ਪਰਮਜੀਤ ਕੌਰ ਜੀ।
ਬੱਚੇ ਕਿੰਨੇ ਆ?
ਕੁੜੀ ਮੁੰਡਾ ਜੀ।
ਹੁਣ ਕੀ ਵਾਰਦਾਤ ਹੋਈ ਹੈ ਪੂਰੀ?
ਮੇਰੀ ਵਾਰਦਾਤ ਤਾਂ ਸਾਰੀ ਉਹ ਹੋਈ ਆ ਜੀ, ਮੇਰੇ ਘਰਾਂ ਪਏ ਦੇ ਪੈਸੇ ਟੁੰਮਾ ਪਏ ਦੇ ਘਰਾਂ ਮੇਰੇ ਜੀ, ਉਹ ਸਭ ਕੁਛ ਲੈ ਗਏ ਚੱਕ ਕੇ ਜੀ।
ਕਿੰਨੀਆਂ ਟੁੰਮਾਂ, ਕਿੰਨੇ ਰੁਪਏ ਦੇ ਸੀ?
ਮੇਰੇ ਇੱਕ ਹਾਰ ਦਾ ਜੀ, ਬਾਲੀਆਂ ਦੀਆਂ, ਚੈਨਾਂ ਦੀਆਂ ਜੀ। ਲੱਖ ਰੁਪਇਆ ਮੇਰਾ ਕੈਸ਼ ਘਰਾਂ ਪਿਆ ਜੀ, ਲੱਖ ਰੁਪਇਆ ਮੇਰੇ ਫੋਨ ਨੂੰ ਫੜਾ ਦਿਓ, ਤੀਹ ਤੀਹ ਹਜ਼ਾਰ ਦਾ ਸਰ ਮੈਨੂੰ ਫੜਾ ਦਿਆ ਜੀ।
ਅਹ ਲੱਖ ਸੱਤਰ ਹਜ਼ਾਰ ਮੇਰਾ ਸਾਈਡ 'ਚ ਰੱਖਿਆ ਪਿਆ ਸੀ ਸਰ, ਉਹ ਲੈ ਗਈ ਚੱਕ ਕੇ ਸਰ।
ਇਹ ਤੁਸੀਂ ਪੈਸੇ ਕਿੱਥੋਂ ਲਏ ਸੀ?
ਹਾਂ, ਮੈਂ ਜ਼ਿਮੀਂਦਾਰਾਂ ਦੇ ਫੜੇ ਤੇ ਸਰ, ਹੜਵਾਸ ਜੀ।
ਤਾਂ ਜਿਹੜੇ ਲੜਕੇ ਨਾਲ ਤੁਹਾਡੀ ਘਰ ਗਈ ਆ, ਕੀ ਨਾਮ ਆ ਉਹਦਾ?
ਜੀ ਅਰਜਿੰਦਰ ਸਿੰਘ ਜੀ।
ਜਿੰਦਰ ਦਾ ਹਰਜਿੰਦਰ?
ਹਰਜਿੰਦਰ ਸਿੰਘ ਜੀ।
ਠੀਕ ਆ, ਤੁਹਾਡੇ ਪਿੰਡ ਦਾ ਹੀ ਆ?
ਹਾਂ, ਇਹ ਪਿੰਡ ਦਾ ਹੀ ਹੈ ਜੀ।
ਤੇ ਪਹਿਲਾਂ ਵੀ ਘਰੇ ਤੁਹਾਡੇ ਆਉਂਦਾ ਸੀ ਜਾਂ ਕਿਵੇਂ?
ਹਾਂ, ਪਹਿਲਾਂ ਵੀ ਆਇਆ ਸੀ ਸਰ।
ਕਿੰਨੀ ਕੁ ਵਾਰੀ ਆਇਆ?
ਉਹ ਆਇਆ ਤਾਂ ਜੀ ਚਾਰ ਵਜੇ।
ਜਦੋਂ ਗਈ ਆ ਘਰ ਤੋਂ ਕੀ ਕਹਿ ਗਈ ਆ?
ਉਹ ਮਾਸੀ ਕੋਲੇ ਕਹਿ ਕੇ ਗਈ ਆ ਸੀ, ਮੈਂ ਮਾਸੀ ਕੋਲੇ ਜਾਂਦੀ ਆ ਵੀ ਮੈਂ ਦੋ ਦਿਨ ਬਾਅਦ ਮੁੜ ਆਵਾਂਗੀ ਮੈਂ, ਵੀ ਮੇਰੀ ਮਾਸੀ ਜ਼ਿਆਦਾ ਢਿੱਲੀ ਹੁੰਦੀ ਹੈ, ਮੈਂ ਉਹਦੇ ਪਤਾ ਲੈਣ ਜਾ ਰਹੀ ਹਾਂ।
ਜਿਹੜਾ ਹਰਜਿੰਦਰ ਸਿੰਘ ਆ, ਤੇ ਉਹਦੇ ਨਾਲ ਕੋਈ ਪਹਿਲਾਂ ਵੀ ਮੈਂ ਲੈਣ ਦੇਣ ਸੀ ਜਾਂ ਕੋਈ ਰਿਸ਼ਤਾ ਸੀ ਉਹਦੇ ਨਾਲ?
ਹਾਂ ਜੀ। ਪਹਿਲਾਂ ਵੀ ਹੈਗਾ ਤਾਂ ਸਰ।
ਤੁਸੀਂ ਰੋਕਿਆ ਸੀ?
ਮੈਂ ਤਾਂ ਰੋਕੀ ਦੀ ਸਰ।
ਫਿਰ?
ਹੁਣ ਚਾਰ ਸਾਲ ਹੋ ਗਏ ਸਰ ਰੁਕੀ ਦੀ, ਫਿਰ ਬਾਅਦ ਹੁਣ ਮੈਂ- ਸਰ ਮੈਨੂੰ ਕਿਹੜਾ ਪਤਾ ਜਨਾਨੀ ਦਾ ਕੋਈ ਪਤਾ ਹੁੰਦਾ ਵੀ।
ਬੱਚੇ ਨਾਲ ਲੈ ਗਏ?
ਹਾਂ, ਬੱਚੇ ਨਾਲ ਲੈ ਕੇ, ਕੁੜੀ ਮੁੰਡਾ ਲੈ ਕੇ ਜੀ ਹਾਲੇ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਬਸ ਮੇਰੇ ਮੈਂ ਕੁਛ ਨਹੀਂ ਚਾਹੁੰਦਾ, ਬਸ ਮੇਰੇ ਸਮਾਨ ਮੁੜ ਜਾਏ, ਮੇਰੇ ਪੈਸੇ ਮੁੜ ਜਾਏ, ਟੂਮਾ ਮੁੜ ਜਾਏ ਮੇਰੀ ਸਰ।
ਬੱਚੇ ਰੱਖਣਾ ਇਹਦਾ?
ਮੈਂ ਬੱਚੇ ਨੂੰ ਰੱਖਣੇ, ਬਸ ਬੱਚੇ ਵੀ ਉਹਦੇ ਨੇ ਸਰ।
ਤੇ ਲੜਕਾ ਵੀ ਉਹ ਆਪਣੇ ਬੱਚੇ ਲੈ ਗਿਆ?
ਹਾਂ, ਬਸ ਲੜਕਾ ਵੀ ਆਪਣੇ ਬੱਚੇ ਲੈ ਗਿਆ, ਉਸ ਕੋਲੇ ਕੁੜੀ ਮੁੰਡਾ ਜੀ, ਮੇਰੇ ਕੋਲੇ ਕੁੜੀ ਮੁੰਡਾ ਜੀ।
ਤੁਹਾਡਾ ਦੋਸਤ ਹੀ ਪੱਕਾ?
ਬ- ਪੱਕਾ ਦੋਸਤ ਦੀ, ਹੁਣ ਤਾਂ ਚਾਰ ਸਾਲ ਮੈਂ ਬੁਲਾਇਆ ਨਹੀਂ ਉਹ ਤਾਂ ਸਰ।
ਠੀਕ ਹੈ।
ਹਾਂ, ਪਹਿਲਾਂ ਮੈਂ ਬੁਲਾਉਂਦਾ ਰਿਹਾ ਸੀ ਸਰ ਉਹਨੂੰ।
ਦੋਸਤ ਦੇ ਨਾਮ ਦੇ ਕਲੰਕ ਲਾਇਆ ਬੰਦੇ ਨੇ।
ਹਾਂ ਜੀ।
ਹਨਾ? ਕੀ ਲੋਕਾਂ ਨੂੰ ਅਪੀਲ ਦੇਣਾ ਚਾਹੁੰਦੇ ਹੋ ਕਿ ਘਰਾਂ 'ਚ ਦੋਸਤ ਮਿੱਤਰ ਵੜਨੇ ਚਾਹੀਦੇ, ਨਹੀਂ ਵੜਨੇ ਚਾਹੀਦੇ?
ਨਹੀਂ ਵੜਨੇ ਚਾਹੀਦੇ ਸਰ।
ਦੂਰਾ ਦਾ।
ਹਾਂ ਜੀ।
ਠੀਕ ਹੈ।
ਮੇਰਾ ਨਾਮ ਤਾਂ ਬਬਲੀ ਕੌਰ ਹੈ ਜੀ।
ਅਹ ਕਿੰਨੀ ਕੁ ਉਮਰ ਸੀ ਤੁਹਾਡੀ ਨੂੰਹ ਦੀ?
ਉਹਦੇ ਚਾਲੀ
ਨਾ ਨਾ ਤੇ
ਤੇਤੀ ਬੱਤੀ ਸਾਲ ਦੀ ਆ।
ਤੇ ਜਿਹੜੇ ਬੱਚੇ ਨਾਲ ਨੇ, ਉਹਨਾਂ ਦੀ ਉਮਰ ਕਿੰਨੀ ਆ?
ਔਰ ਇੱਕ ਕੁੜੀ ਤੇਰਾਂ ਸਾਲ ਦੀ ਆ, ਮੁੰਡਾ ਨੌ ਸਾਲ ਦਾ ਤੀ ਜੀ।
ਪੰਦਰਾਂ ਨੌ ਸਾਲ ਦਾ।
ਤੇ ਜਿਹੜਾ ਵਿਅਕਤੀ ਲੇਗਾ ਹਰਜਿੰਦਰ ਸਿੰਘ, ਉਹਦੇ ਬੱਚੇ ਕਿੰਨੇ ਆ?
ਹਾਂਜੀ। ਉਹਦੇ ਬੱਚੇ ਉਹਦੇ ਦੋ ਮੁੰਡਾ ਮੁੰਡਾ ਕੁੜੀ ਆ ਜੀ।
ਤੇ ਉਹਦੇ ਤਲਾਕ ਨੂੰ ਹੋਊਗਾ ਜੀ?
ਉਹਦੇ ਪਹਿਲਾਂ ਤਲਾਕ ਹੋ ਗਿਆ ਸੀ ਜੀ।
ਠੀਕ ਹੈ। ਤੁਹਾਡੀ ਹੁਣ ਮੰਗ ਕੀ ਹੈ ਜੀ?
ਮੇਰਾ ਮਨ ਜੀ ਕਿ ਮੈਂ ਲੈ ਕੇ ਆਣੇ ਜੀ। ਵੈਸੇ ਮੈਂ ਟੂਮਾ ਮੇਰਾ ਪੈਸਾ ਮੋੜ ਦੇਵੇ, ਮੈਨੂੰ ਕੁਛ ਨਹੀਂ ਚਾਹੀਦਾ ਜੀ। ਅਸੀਂ ਤਾਂ ਬਣਨਾ ਨਹੀਂ ਆ, ਮਤਲਬ ਬੇਤਲਕ ਲਖਾ ਦੀ ਬੇਦਖਲੀ ਲਖਾ ਤੇ ਅਸੀਂ ਤਾਂ ਅਸੀਂ ਰੱਖਣਾ ਨਹੀਂ ਚਾਹੁੰਦੇ। ਮੇਰਾ ਗੱਲ ਇੱਕ ਫਰੀ ਨਹੀਂ ਹੈ, ਮੇਰੇ ਕੋਲ ਤਿੰਨ ਚਾਰ ਫਿਰ ਹੱਦ ਹੋਇਆ। ਮੈਂ ਆਪਣੇ ਪੁੱਤਰ ਸਮਝਣ ਰਿਹਾ, ਮੈਂ ਪੁੱਤਰ ਚੱਲ ਕੋਈ ਬਾਤ ਨਹੀਂ, ਤੇਰਾ ਘਰ ਵਸ ਜਾਊਗੀ, ਪੁੱਤਰ ਤੇਰਾ ਘਰ ਬਸੇ, ਤੂੰ ਚੰਗਾ ਮਾੜਾ ਨਾ ਕਹੋ। ਫਿਰ ਮੇਰਾ ਪੁੱਤ ਕਿ ਨਹੀਂ ਰਿਹਾ ਉਸਨੇ। ਦੱਸ ਮੈਂ ਕਿੱਧਰ ਮਰੀਏ।
ਮਾਤਾ ਜੀ, ਕਈ ਵਾਰ ਜੋ ਆਪਾਂ ਘਰੇ ਕਿਸੇ ਅਣਜਾਣ ਵਿਅਕਤੀ ਨੂੰ ਵਾੜਦੇ ਆ ਜਾਂ ਕਰਦੇ ਆ ਨਾ, ਉਹੀ ਆਪਣਾ ਘਰ ਉਜਾੜ ਦਿੰਦੇ। ਅੱਜ ਦਾ ਸਮਾਂ ਬਹੁਤ ਮਾੜਾ।
ਹਾਂ ਜੀ।
ਸਹੀ ਹੈ ਨਾ?
ਤੇਰੀ ਸਮਝਾਇਆ ਉਸੇ ਮੁੰਡਾ ਨੇ ਸਮਝਾਇਆ ਬੋਲ, ਉਹ ਸਮਝਦੀ ਨਹੀਂ ਤੀ ਜੀ। ਜੇ ਕੋਈ ਕਹਿ ਦਿੰਦਾ ਸੀਗਾ, ਮੈਨੂੰ ਕੌਣ ਕਹਿੰਦੀ ਆ, ਮੈਨੂੰ ਸਾਹਮਣੇ ਬੁਲਾਓ, ਉਸ ਨੂੰ ਮੈਂ ਖੱਕਾ ਪੜਾਂਗੇ, ਸਭ ਬੋਲੀ ਬੋਲਦਾ ਸੀਗਾ ਜੀ। ਅਸੀਂ ਫਿਰ ਵੀ ਚੁੱਪ ਆ। ਹੈਂ, ਮੈਂ ਕਿਸੇ ਨੇ ਕੀ ਕਹਿਣਗੇ, ਸਾਰੀ ਦੁਨੀਆ ਤਾਂ ਦੇਖਦਾ ਆਂਦੇ ਜਾਂਦੇ ਨੂੰ, ਕਿਸੇ ਨੂੰ ਨਹੀਂ ਪਤਾ ਨਹੀਂ ਹੁੰਦਾ। ਆਪਣੇ ਤੇ ਇੱਕ ਅੱਖ ਦੁਨੀਆ ਕੇ ਚਾਰ ਅੱਖ ਨੇ, ਇਹ ਤਾਂ ਸਮਝ ਲੈ ਕੇ ਤੂੰ ਮਾੜਾ ਮੋਟਾ ਨਾ ਸਮਝਦੀ ਨਹੀਂ ਤੀ ਜੀ। ਮੇਰਾ ਪੁੱਤਰ ਕਹਿੰਦਾ ਮੈਂ ਇਹ ਦੁੱਖਾ, ਮੇਰੇ ਇਹ ਦੁੱਖਾ, ਮੈਂ ਲੱਭਣਾ ਲੱਗ, ਮੈਂ ਤਾਂ ਦੂਰ ਹੋ ਜਾ, ਤੈਨੂੰ ਮੈਂ ਚਾਹੁੰਦੀ ਨਹੀਂ। ਮਤਲਬ ਕਿਸੇ ਨੂੰ ਚਾਹੂੰਗੀ ਤੂੰ, ਜੇ ਮੇਰਾ ਮੁੰਡਾ ਨਹੀਂ ਚਾਹੁੰਦਾ ਤਾਂ ਕਿਸੇ ਨੂੰ ਚਾਹੂੰਗੀ ਤੂੰ ਹੋਰ ਦੱਸ ਮੈਨੂੰ ਪਹਿਲਾਂ। ਮੇਰਾ ਮੁੰਡਾ ਮੈਂ ਕੀ ਲੰਗਰਾ ਨਹੀਂ ਕਿ ਹੁੰਜਾ ਨਹੀਂ, ਕੋਈ ਦਾਰੂ ਨਹੀਂ, ਕੋਈ ਸ਼ਰਾਬੀ ਨਹੀਂ, ਕੋਈ ਕਾਸੀ ਚੀਜ਼ ਨਸ਼ਾ ਨਹੀਂ, ਕੋਈ ਪਤਾ ਨਹੀਂ ਹੈ। ਚੰਗਾ ਤਰ੍ਹਾਂ ਕੰਮ ਕਰ ਦਿੰਦਾ ਸੀਗਾ, ਕਦੇ ਦਿਹਾੜੀ ਪਾਣੀ ਭੇਜਦਾ ਸੀਗਾ। ਭੋਲੇ ਬੰਦੇ ਕੇ ਮਾਰਾ ਧੱਕੇ ਉਸਨੇ ਮਾਰਾ ਸੱਚਿਆ।
ਚਲੋ ਮਾਤਾ, ਰੋਣ ਦੀ ਕੋਈ ਗੱਲ ਨਹੀਂ, ਕੋਈ ਤੁਹਾਡੀ ਕਰਦੇ ਹੁੰਦਾ। ਬਹੁਤ ਦੁੱਖ ਲੱਗਦਾ ਪਰਿਵਾਰ ਦਾ ਕਿਸੇ ਦਾ ਜੀ ਮਿਲਾ ਕਰਕੇ ਜਾਵੇ।
ਦੁੱਖ ਤਾਂ ਮੜੇ ਆ ਵੀ ਜਿਵੇਂ ਜਬ ਬੱਚੇ ਲੁੱਟ ਕਾ ਲੈ ਗਏ, ਮੇਰਾ ਬੱਚਾ ਕਿਸ ਤਰ੍ਹਾਂ ਅਗਰ ਕਰਜ਼ਾ ਤਾਰੇਗੀ, ਕਿਸ ਤਰ੍ਹਾਂ ਇਹ ਕਰੂਗੀ, ਕਿਸ ਤਰ੍ਹਾਂ ਕੀ ਨਹੀਂ, ਮੈਂ ਤਾਂ ਹਟਣ ਦੇ ਝੋਰੇ ਨੇ ਖਾ ਲਈ।
ਠੀਕ ਹੈ ਮਾਤਾ।